ਇੱਕ ਵਾਰੀ ਫਿਰ ਤੋਂ ਆ ਗਿਆ ਨਿਊ ਵੀਡੀਓ ਦੇ ਨਾਲ। ਸੋ ਅੱਜ ਦਾ ਜਿਹੜਾ ਟੌਪਿਕ ਆ, ਕਾਫੀ ਇੰਟਰਸਟਿੰਗ ਹੋਏਗਾ ਕਿ ਜਿਹਨਾਂ ਕੋਲ ਨਿਊ ਲਾਇਸੈਂਸ ਆ ਤੇ ਡਰਾਈਵਿੰਗ ਜੋਬ ਲਈ ਕਿੱਦਾਂ ਅਪਲਾਈ ਕਰ ਸਕਦੇ ਆ ਤੇ ਉਹਦੀ ਸੈਲਰੀ ਵਗੈਰਾ ਕੀ ਹੁੰਦੀ ਆ, ਡਿਊਟੀ ਆਵਰਸ ਕੀ ਹੁੰਦੇ ਆ, ਓਵਰ ਟਾਈਮ ਵਗੈਰਾ ਮਿਲਦਾ ਵਾ ਜਾਂ ਨਹੀਂ ਮਿਲਦਾ ਤੇ ਲਾਈਫ ਕਿੱਦਾਂ ਦੀ ਆ ਮਤਲਬ ਕਿ ਡਰਾਈਵਰ ਦੀ। ਮੈਂ ਵੀ ਨਿਊਲੀ ਸਟਾਰਟ ਕੀਤਾ, ਟੂ ਬੀ ਓਨੈਸਟ। ਪਹਿਲੇ ਮੈਂ ਕੰਮ ਕੇ ਆਫਿਸ ਲਾਈਨ ਦੇ ਵਿੱਚ ਕਰਦਾ ਰਿਹਾ ਤੇ ਮੈਂ ਹੁਣ ਡਰਾਈਵਿੰਗ ਲਾਈਨ ਦੇ ਵਿੱਚ ਆਇਆ ਹਾਂ। ਸੋ ਮੇਰਾ ਕਹਿਣ ਦਾ ਜਿਹੜਾ ਟੌਪਿਕ ਆ, ਮੈਨੂੰ ਦੂਜਿਆਂ ਬਾਰੇ ਤਾਂ ਪਤਾ ਨਹੀਂ ਹੈ, ਪਰ ਮੈਂ ਲੋਂਡਰੀ ਕੰਪਨੀ 'ਚ ਕੰਮ ਕਰਦਾ ਵਾਂ। ਸੋ ਮੈਂ ਕਲੀਅਰਲੀ ਗੱਲ ਦੇਣਾ ਚਾਹੁੰਦਾ ਵਾਂ ਕਿ ਡਿਊਟੀ ਇੰਨੀ ਸੌਖੀ ਵੀ ਨਹੀਂ ਹੈ, ਇੰਨੀ ਔਖੀ ਵੀ ਨਹੀਂ ਆ। ਉਹਦੇ ਲਈ ਡਿਪੈਂਡ ਕਰਦਾ ਤੁਹਾਡੇ 'ਤੇ ਕਿ ਤੁਸੀਂ ਕਿੱਦਾਂ ਦੇ ਐਫਰਟਸ ਪੁੱਟ ਕਰ ਸਕਦੇ ਹੋ। ਜੇ ਤੁਸੀਂ ਮਿਹਨਤੀ ਹੋ, ਇਹ ਹੈ ਕਿ ਟਿਪ ਟੁੱਪ ਬਣ ਜਾਂਦੀ ਆ ਉੱਤੋਂ। ਉਹ ਤੋਂ ਬਾਅਦ ਜਿਹੜੀ ਜੇ ਤੁਸੀਂ ਖਾਣ ਪੀਣ ਦੇ ਆਦੀ ਨਹੀਂ ਹੋ, ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਤਾਂ ਨਹੀਂ ਆ। ਸੋ ਜਿਹੜਾ ਬੰਦਾ ਖਾਣ ਪੀਣ ਵਾਲਾ ਉਹ ਉਹ ਜਾਣੇ, ਮੈਨੂੰ ਉਹਦੇ ਬਾਰੇ ਕੋਈ ਚੱਕਰ ਨਹੀਂ। ਸੋ ਮੇਨ ਜਿਹੜਾ ਟੌਪਿਕ ਆਪਾਂ ਉੱਤੇ ਗੱਲ ਕਰਦੇ ਹਾਂ। ਜਿਹੜੀ ਤੁਹਾਡੀ ਸਟਾਰਟਿੰਗ ਸੈਲਰੀ ਲੱਗੇਗੀ, ਉਹ ਲੱਗੇਗੀ 2200 ਦਰਾਮ। ਤੇ ਜਿਹੜੀ ਕੰਪਨੀ, ਕੁਝ ਕੰਪਨੀ, ਕੰਪਨੀ ਦਾ ਡਿਪੈਂਡ ਹੁੰਦਾ, ਕੰਪਨੀ ਪੇ ਕਰਦੀ ਆ, ਮੋਸਟਲੀ 500 ਕਰਦੀ ਆ। ਦੁਬਈ ਦੇ ਵਿੱਚ ਦੀ ਗੱਲ ਕਰਨੇ ਆ, ਦੁਬਈ ਦੇ ਵਿੱਚ ਦੋ ਚਾਰ ਕੰਪਨੀਆਂ ਨਾਲ ਮੇਰੀ ਗੱਲਬਾਤ ਹੋਈ ਆ। ਸੋ ਉਹ ਜਿਹੜੇ ਆ ਉਹ ਕਰਦੇ ਆ 500 ਕਰਦੇ ਆ ਰੂਮ ਰੈਂਟ ਜਿਹੜਾ ਤੁਹਾਨੂੰ ਦੇਗੀ ਕੰਪਨੀ, 2200 ਸੈਲਰੀ ਦੇਗੀ। ਡਿਊਟੀ ਆਵਰ ਆਲਮੋਸਟ 12 ਘੰਟੇ ਹੁੰਦੇ ਆ, ਕਈ ਵਾਰੀ ਉੱਤੇ ਥੱਲੇ ਵੀ ਹੋ ਜਾਂਦਾ, ਐਵੇਂ ਕਵਾਂ 13 ਘੰਟੇ ਵੀ ਹੋ ਜਾਂਦੇ ਆ। ਤੇ ਲੰਚ ਟਾਈਮ ਤੁਹਾਨੂੰ ਮਿਲਦਾ ਵਾ ਮਾਰਨਿੰਗ, ਉਹ ਡਿਪੈਂਡ ਕਰਦਾ ਤੁਹਾਡੇ ਡਿਊਟੀ ਵਾਸਤੇ। ਦੋ ਸ਼ਿਫਟਾਂ ਹੁੰਦੀਆਂ ਮੋਸਟਲੀ, ਇੱਕ ਜਿਹੜਾ ਮਾਰਨਿੰਗ 'ਚ ਪਿਕਅਪ ਡਰੋਪ, ਉਸ ਤੋਂ ਬਾਅਦ ਜਦੋਂ ਫੇਰ ਸੈਕਿੰਡ ਟਾਈਮ ਤੁਹਾਡੀ ਲੱਗਦੀ, ਜਦੋਂ ਲੰਚ ਕਰ ਲੈਂਦੇ ਹੋ ਤੁਸੀਂ, ਪਿਕਅਪ ਡਰੋਪ ਉਦੋਂ ਵੀ ਲੱਗਦੀ ਆ। ਸੋ ਜੇ ਕੋਈ ਜ਼ਿਆਦਾ ਵੱਡੀ ਕੰਪਨੀ ਆ, ਜੇ ਤੁਹਾਡੇ ਕੋਲ ਐਕਸਪੀਰੀਅੰਸ ਨਹੀਂ ਆ, ਇਹ ਮੈਂ ਉਹ ਬੰਦਿਆਂ ਦੀ ਗੱਲ ਕਰਨਾ ਜਿਹਨਾਂ ਕੋਲ ਐਕਸਪੀਰੀਅੰਸ ਨਹੀਂ ਆ। ਕੰਪਨੀਜ਼ ਕੀ ਕਰਦੀਆਂ, ਤੁਹਾਨੂੰ ਲੋਕੇਸ਼ਨ ਵਗੈਰਾ ਦਿੰਦੀਆਂ, ਟ੍ਰੇਨਿੰਗ ਵਗੈਰਾ ਪ੍ਰੋਵਾਈਡ ਕਰਦੀਆਂ ਵਾ। ਉਸ ਤੋਂ ਬਾਅਦ ਤੁਸੀਂ ਲੋਕੇਸ਼ਨ ਵਗੈਰਾ ਵੇਖਣੀ ਹੁੰਦੀ ਹੈ ਕਿ ਹਾਂ ਕਿੱਥੇ ਤੁਸੀਂ ਪਿਕਅਪ ਤੇ ਡਿਲੀਵਰੀ ਕਰਨੀ ਆ। ਜਦੋਂ ਤੁਹਾਨੂੰ ਉਹ ਲੱਗਦੀ, ਉਦੋਂ ਤੁਹਾਨੂੰ ਗੱਡੀ ਹੈਂਡਓਵਰ ਕਰ ਦਿੱਤੀ ਜਾਂਦੀ ਹੈ। ਜਿਹੜਾ ਟਰਾਇਲ ਲਿਆ ਜਾਂਦਾ ਵਾ ਕਿ ਹਾਂ ਯਾਰ ਇੱਕ ਬੰਦਾ ਪਰਫੈਕਟ ਆ, ਉਹਨੂੰ ਲੋਕੇਸ਼ਨ ਵਗੈਰਾ ਦਾ ਪਤਾ ਲੱਗ ਗਿਆ ਵਾ, then it's totally up to you, you have to go alone or you wanna go with the helper. If you will go with the helper, then I don't think so you will get what to say, tip, because your helper will deliver and pick up, right? So he will the only who will get tip. So ਇਹ ਆਹ ਚੀਜ਼ਾਂ ਦਾ ਵੀ ਥੋੜ੍ਹਾ ਧਿਆਨ ਰੱਖਣਾ ਪੈਂਦਾ ਜੇ ਤੁਸੀਂ ਕਰਨਾ। ਕਰਨ ਨੂੰ ਹਰ ਬੰਦਾ ਕਰਦਾ। ਮੈਂ ਆਪਣੇ ਪੰਜਾਬੀ ਭਾ ਬੜੇ ਵੇਖੇ ਜਿਹੜੇ ਮਿਹਨਤ ਕਰਦੇ ਪਏ ਆ। ਸੋ ਆਪਣਾ ਜਿਹੜਾ ਰੋਟੀ ਪਾਣੀ ਦਾ ਜਿੱਦਾਂ ਕਿ ਮੈਨੂੰ ਲੱਗਦਾ ਵਾ ਨਿਕਲ ਜਾਂਦਾ ਵਾ, ਮਤਲਬ ਕਿ ਥੋੜ੍ਹਾ ਇੱਕ ਟਾਈਮ ਦਾ ਤਾਂ ਨਿਕਲ ਹੀ ਜਾਂਦਾ ਜਿੱਦਾਂ ਕਿ ਮੈਨੂੰ ਲੱਗਦਾ। ਬਾਕੀ ਤੁਸੀਂ ਮੈਨੇਜ ਕਿੱਦਾਂ ਕਰਨਾ ਉਹ ਤੁਹਾਡੇ 'ਤੇ ਡਿਪੈਂਡ ਵਾ।
ਤੇ ਰੂਮ ਦਾ ਮੈਂ ਤੁਹਾਨੂੰ ਦਿੱਤਾ, ਸੈਲਰੀ ਮੈਂ ਤੁਹਾਨੂੰ ਦਿੱਤੀ। ਇੱਕ ਵਾਰੀ ਤੁਸੀਂ ਐਕਸਪੀਰੀਅੰਸ ਲੈ ਲਓ, ਉਸ ਤੋਂ ਬਾਅਦ ਤੁਸੀਂ ਕਿਸੇ ਵੀ ਕੰਪਨੀ 'ਚ ਕੰਮ ਕਰ ਸਕਦੇ ਹੋ, ਹੋਰ ਕਿਤੋਂ ਲੱਭ ਸਕਦੇ ਹੋ, ਕਿਉਂਕਿ ਐਕਸਪੀਰੀਅੰਸ ਹੈਗਾ। ਜੇ ਤੁਸੀਂ ਹਿੰਦੀ ਬੋਲ ਲੈਂਦੇ ਹੋ ਤੇ ਇੰਗਲਿਸ਼ ਬੋਲ ਲੈਂਦੇ ਹੋ ਤਾਂ ਥੋੜ੍ਹੀ ਵਧੀਆ ਕੰਪਨੀ ਦੇ ਵਿੱਚ ਕੰਮ ਲੱਭ ਸਕਦਾ। ਪਰਸਨਲ ਅਸਿਸਟੈਂਟ ਵੀ ਕਿਤੇ ਲੱਗ ਸਕਦੇ ਹੋ, ਪਰਸਨਲ ਡਰਾਈਵਰ ਕਿਤੇ ਲਾ ਸਕਦੇ ਹੋ। ਉੱਥੇ ਸੈਲਰੀ ਸੁਲਰੀ ਵਧੀਆ ਹੁੰਦੀ ਹੈ, ਅਕੋਮੋਡੇਸ਼ਨ ਕੰਪਨੀ ਵਗੈਰਾ ਪ੍ਰੋਵਾਈਡ ਕਰਦੀ ਆ। ਮਤਲਬ ਕਿ CEO ਨਾਲ ਜਾਣਾ ਵਾ, ਆਫਿਸ ਸਟਾਫ ਨਾਲ ਜਾਣਾ ਵਾ, A to Z whatever company will say, you have to do that. In simple way, you have to follow the company rules, that's it. You have to pick and drop to company staff, that's it. And duty hour will be fixed because ਉਹਦੇ ਬਾਰੇ ਮੈਨੂੰ ਇੰਨਾ ਜ਼ਿਆਦਾ ਨੌਲੇਜ ਨਹੀਂ ਹੈ, ਮੈਂ ਲਾਂਡਰੀ ਦੀ ਗੱਲ ਕਰਨ ਡਿਆ ਵਾਂ। ਸੋ 2200 ਤੁਹਾਨੂੰ ਸੈਲਰੀ ਦੇ ਦਿੰਦੇ ਆ, ਜਿੱਥੇ ਤੱਕ ਕਿ ਮੈਨੂੰ ਪਤਾ ਵਾ, ਕਿਉਂਕਿ ਮੇਰੀ ਬਿਗਨਿੰਗ ਵੀ ਕੁਝ ਇੱਦਾਂ ਹੀ ਹੋਈ ਸੀ। ਉਸ ਤੋਂ ਬਾਅਦ ਉਹ ਤੁਹਾਡਾ ਕੰਮ ਵਗੈਰਾ ਵੇਂਹਦੇ, ਜੇ ਉਹਨਾਂ ਨੂੰ ਕੰਮ ਵਗੈਰਾ ਵਧੀਆ ਲੱਗਾ ਵਾ ਤੇ ਤੁਹਾਡੀ ਸੈਲਰੀ ਸੁਲਰੀ ਵੀ ਵਧਾਉਂਦੇ ਆ। ਮੇਰਾ ਕਹਿਣ ਦਾ ਮਤਲਬ ਇਹ ਆ ਕਿ ਜੇ ਤੁਹਾਡੇ ਚੋਂ ਕਿਸੇ ਵੀਰ ਭਰਾ ਨੇ ਡਰਾਈਵਿੰਗ ਜੋਬ ਲੱਭਣ ਡਿਆ ਕੋਈ, ਤਾਂ ਮੈਨੂੰ ਕੰਟੈਕਟ ਕਰ ਸਕਦਾ। YouTube 'ਤੇ ਆਪਣਾ ਚੈਨਲ ਹੈਗਾ, ਇੰਸਟਾਗ੍ਰਾਮ 'ਤੇ ਵੀ ਆਪਾਂ ਨੂੰ ਫੋਲੋ ਕਰ ਸਕਦਾ ਵਾ। ਆਪਾਂ ਮੋਸਟਲੀ ਇੰਸਟਾਗ੍ਰਾਮ 'ਤੇ ਬੈਠੇ ਹੋਈਦਾ ਵਾ। ਸੋ ਜਿੰਨਾ ਆਪਾਂ ਕਰ ਸਕਦੇ ਹਾਂ ਬੰਦੇ ਲਈ ਆਪਾਂ ਟਰਾਈ ਕਰਾਂਗੇ ਕਿ ਉਹਦੀ ਹੈਲਪ ਕੀਤੀ ਜਾਵੇ। ਸੋ ਨੰਬਰ ਸਾਰਿਆਂ ਨੇ ਇੰਸਟਾਗ੍ਰਾਮ ਆਈਡੀ I_badgall, I_BADGALL Badgall, ਤੁਸੀਂ ਸਰਚ ਕਰੋਗੇ ਇੰਸਟਾਗ੍ਰਾਮ 'ਤੇ ਤੁਹਾਨੂੰ ਮਿਲ ਜਾਣਾ। ਕਿਸੇ ਵੀ ਤਰ੍ਹਾਂ ਦੀ ਇਨਕੁਆਇਰੀ ਹੋਏ, ਆਪਾਂ ਨੂੰ ਕੰਟੈਕਟ ਕਰ ਸਕਦੇ ਹੋ। ਟਰਾਈ ਕਰਾਂਗਾ ਕਿ ਮੈਂ ਫ੍ਰੀ ਹੋ ਕੇ ਤੁਹਾਡਾ ਰਿਪਲਾਈ ਕਰਾਂ, ਕਿਉਂਕਿ ਜ਼ਿਆਦਾਤਰ ਜੋਬ 'ਤੇ ਬਿਜੀ ਹੋਈਦਾ ਵਾ। So hope you guys can understand, right? So ਇੱਦਾਂ ਦਾ ਕੋਈ ਸੀਨ ਸੋਹਣਾ, ਜੇ ਕਿਸੇ ਨੂੰ ਜੋਬ ਜੂਬ ਦੀ ਲੋੜ ਹੋਏਗੀ ਤਾਂ ਕੰਟੈਕਟ ਕਰਕੇ ਵੇਖ ਲਿਓ। ਜੇ ਆਪਣੇ ਕੋਲ ਕਰੰਟ ਵੈਕੈਂਸੀ ਹੋਏਗੀ ਤਾਂ ਡੈਫੀਨੇਟਲੀ ਮੈਂ ਉਹ ਬੰਦੇ ਨੂੰ ਸੁਜੈਸਟ ਕਰਾਂਗਾ। ਬਾਕੀ ਪੈਸੇ ਪੂਸੇ ਲੈਣ ਵਾਲੇ ਇੱਥੇ ਬਹੁਤ ਮਿਲਦੇ, ਉਹਨਾਂ ਦੇ ਥੋੜ੍ਹਾ ਜਿਹਾ ਬਚ ਕੇ ਤੇ ਧਿਆਨ ਰੱਖੋ ਆਪਣਾ। ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ ਤੇ ਸ਼ੇਅਰ ਕਰ ਲਿਓ। ਮਿਲਦੇ ਆਪਣੀ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਰੱਖੋ ਆਪਣਾ ਧਿਆਨ। Your channel guys.